ਸਿੱਖ ਕੌਮ ਦਾ ਜਥੇਦਾਰ ਵੱਡਾ ਅਕਾਲ ਤਖਤ ਸਾਹਿਬ ਦਾ ਕਿ shankaracharya ਵੱਡਾ ਹੈ?
ਸਿੱਖਾਂ ਵਾਸਤੇ ਤਾਂ ਅਕਾਲ ਤਖ਼ਤ ਸਾਹਿਬ ਹੀ ਵੱਡਾ, ਕਿਸੇ ਵਾਸਤੇ ਕੋਈ ਵੱਡਾ ਹੋ ਸਕਦਾ।
ਮੈਂ ਮੋਟੀ ਜਿਹੀ ਗੱਲ ਕਰਾਂ, ਅਸੀਂ ਕੋਈ shankaracharya ਦਾ ਨਿਰਾਦਰ ਨਹੀਂ ਕਰ ਰਹੇ, ਪਰ ਜੇ ਗੱਲ ਕਰੀਏ ਰੁਤਬੇ ਦੀ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਰੁਤਬਾ ਜਿਹੜਾ ਹੈ ਉਹ shankaracharya ਤੋਂ ਬਹੁਤ ਉੱਤੇ ਹੈ। ਜਥੇਦਾਰ ਹਰਪ੍ਰੀਤ ਸਿੰਘ ਰਾਘਵ ਚੱਢੇ ਦੇ, ਪਰਨੀਤੀ ਚੋਪੜਾ ਦੇ ਤੇ ਪ੍ਰਿਯੰਕਾ ਚੋਪੜਾ ਦੇ ਸਮਾਗਮ ਦੇ ਵਿੱਚ ਜਾਂਦੇ ਨੇ ਤੇ ਜੋ ਉੱਥੇ ਜਿਸ ਤਰ੍ਹਾਂ ਦੇ ਉਹਨਾਂ ਨੂੰ ਬਾਹਰ ਸੜਕ ਤੇ ਉਤਾਰ ਦਿੰਦੇ ਆ, ਉੱਥੋਂ ਜਾਂਦੇ ਆ, ਤੇ ਦੂਜੇ ਬੰਨੇ ਉਹੀ ਰਾਘਵ ਚੱਢਾ ਆ, ਉਹੀ ਪਰਨੀਤੀ ਚੋਪੜਾ, ਉਹਨਾਂ ਦੇ ਘਰੇ shankaracharya ਜੀ ਆਉਂਦੇ। ਤੁਸੀਂ ਮੰਨਣਾ ਨਹੀਂ, ਬਾਹਰ ਗਲੀ ਤੱਕ ਗੁਲਾਬ ਦੇ ਫੁੱਲਾਂ ਦੀ ਤਹਿ ਲਾਤੀ, ਗਦੇਲੇ ਵਿਛਾ ਤੇ ਗੁਲਾਬ ਦੇ ਫੁੱਲਾਂ ਦੇ ਅੰਦਰ ਤੱਕ। ਤੇ ਜਿਹੜਾ ਉਹਨਾਂ ਦਾ ਵੱਡਾ ਕਮਰਾ, ਜਿਹਨੂੰ ਆਪਾਂ ਡਰਾਇੰਗ ਰੂਮ ਕਹਿ ਲਈਏ ਜਾਂ ਕੋਈ ਹਾਲ ਕਮਰਾ ਕਹਿ ਲਈਏ, ਉੱਥੇ ਆਸਣ ਲੱਗਾ ਉੱਚਾ, ਉੱਥੇ ਕੱਲਾ shankaracharya ਜੀ ਬੈਠੇ ਆ, ਬਾਕੀ ਸਾਰਾ ਟੱਬਰ ਥੱਲੇ ਆ। ਜਦੋਂ ਬਾਹਰ ਗਲੀ 'ਚ ਕਾਰ ਤੋਂ ਉਤਰਦੇ ਆ, ਉਤਰਦਿਆਂ ਨੂੰ ਸਾਰਾ ਟੱਬਰ ਲੰਮੇ ਪੈ ਕੇ ਅਸ਼ਟਾਂਗ ਡੰਡੌਤ ਕਰਦੇ ਆ ਸੜਕ ਤੇ ਹੀ। ਫੇਰ ਗੇਟ ਤੇ ਉਹਨਾਂ ਦੀ ਉਤਾ- ਆਰਤੀ ਉਤਾਰੀ ਜਾਂਦੀ, ਅੰਦਰ ਲਿਜਾਇਆ ਜਾਂਦਾ ਸਤਿਕਾਰ ਦੇ ਨਾਲ, ਉੱਚੇ ਆਸਣ ਤੇ ਬਿਠਾਇਆ ਜਾਂਦਾ ਤੇ ਆਪ ਸਾਰੇ ਥੱਲੇ ਬਹਿ ਕੇ ਫੇਰ ਉੱਥੇ ਉਹਨਾਂ ਨੂੰ ਡੰਡੌਤ ਕਰਦੇ। shankaracharya ਨੂੰ ਤੇ ਇਸ ਰੂਪ 'ਚ ਸਾਰਾ ਕੁਝ ਹੋ ਰਿਹਾ, ਤੇ ਸਾਡੇ ਜਾਇਦਾ ਨੂੰ ਉਹ ਸੜਕ ਤੇ ਲਾ ਦਿਓ ਜੀ।